ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਪਿੰਡ ਮਾਨੂਕੇ ਗਿੱਲ ਪਿੰਡ ਦੇ ਵਿੱਚ। ਇਸ ਟਾਈਮ ਮੈਂ ਮੌਜੂਦ ਹਾਂ, ਘਰੇਲੂ ਪਰਿਵਾਰ ਦੇ ਘਰੇ ਆ। ਜਿਸ ਪਰਿਵਾਰ ਦੇ ਘਰੇ ਆਏ ਹੋਏ ਆ ਔਰ ਆਪ ਵੀਰਾ ਜਿਹੜਾ ਉਹ ਫੋਰਨ ਰਹਿੰਦਾ ਵਾ ਮਿੱਤਰੋ, ਔਰ ਉਸ ਭਰਾ ਦੇ ਸੱਦੇ ਦੇ ਉੱਤੇ ਆਪਾਂ ਉਸ ਪਰਿਵਾਰ ਦੇ ਘਰ ਦੇ ਵਿੱਚ ਪਹੁੰਚੇ ਹੋਏ ਸੀ। ਇੱਕ ਗਾਂ ਤੁਹਾਨੂੰ ਵਿਖਾਉਣੀ ਆ ਕ੍ਰੋਸ ਅੰਗ ਦੇ ਵਿੱਚ। ਸੂਆ ਇਹ ਕਰਮਾਂ ਵਾਲੀ ਤੀਜਾ, ਖੋਲ ਦੇ ਬਾਈ, ਤੀਜਾ ਸੂਆ ਸੂੰਦੀ, ਖੋਲਦੀ ਤੋਰਦੀ ਮਾੜੀ। ਤੀਜਾ ਸੂਆ ਇਹ ਕਰਮਾਂ ਵਾਲੀ ਸੂੰਦੀ ਆ। ਸੂਣ ਦੇ ਵਿੱਚ ਇਹਦੇ 5-7 ਦਿਨ ਹਜੇ ਪਏ ਆ ਤੇ ਤੁਹਾਨੂੰ ਇੱਕ ਪਾਸੇ ਤੋਂ ਐਂ ਜਿਹਾ ਲੱਗੂਗਾ ਜਿਵੇਂ ਗਾਂ ਪਾਸਾ ਕਰਦੀ ਆ। ਪਾਸਾ ਨਹੀਂ ਕਰਦੀ ਮਿੱਤਰੋ, ਬਾਈ ਹੁਣਿਆਂ ਦੀ ਕੱਟੀ ਨਿੱਕੀ ਆ ਨਾ ਜਿਹੜੀ, ਉਹ ਨਾਲ ਬੰਨੀ ਸੀਗੀ ਤੇ ਇਸ ਕਰਕੇ ਬਾਈ ਹੁਣਿਆਂ ਦੇ ਵੀ ਕੱਲ ਕਿਤੇ ਉਹ ਮੂੰਹ ਮਾਰਦੀ ਰਹੀ ਤੇ ਸਾਨੂੰ ਨਹੀਂ ਪਤਾ ਲੱਗਿਆ। ਜਦੋਂ ਨੂੰ ਪਾਸਾ ਲੱਗਿਆ ਵੀ ਉਦੋਂ ਨੂੰ ਇਹ ਪਾਸਾ ਵਾਹਵਾ ਜਿਹੜਾ ਚੁੰਘ ਗਈ ਸੀ। ਇਸ ਕਰਕੇ ਨਾ ਮਿੱਤਰੋ ਜਿਹੜਾ ਇੱਕ ਪਾਸਾ ਜਾਂ ਥੋੜਾ ਜਿਹਾ ਬਾਈ ਗੱਲਬਾਤ ਕੀਤੀ ਹੈ, ਬਾਕੀ ਤੁਸੀਂ ਪਾਸ ਕਰ ਲਿਓ ਆ ਕੇ, ਤੁਹਾਨੂੰ ਕਲੀਅਰ ਹੋ ਜਾਊਗਾ। ਤੀਜਾ ਸੂਆ ਸੂੰਦੀ ਹੈ ਕਰਮਾਂ ਵਾਲੀ, ਲੇਵੇ ਭਾਂਡੇ ਵੱਲੋਂ ਖੁੱਲੀ ਡੁੱਲੀ ਆ। ਵੇਖੋ ਤੁਸੀਂ, ਦੁੱਧ ਗਾਂ ਨੇ ਦਿੱਤਾ ਹੋਇਆ 16-17 ਕਿਲੋ ਟੌਰਾਂ ਨਾਲ, ਫੈਂਟ ਵਾਲਾ ਦੁੱਧ ਦਿੱਤਾ ਹੋਇਆ। ਦੇਣਾ ਵੀ ਬਣਦਾ ਵਾ ਕਿਉਂਕਿ ਗਾਂ ਦੱਸਦੀ ਆ ਲੇਵੇ ਭਾਂਡੇ ਵੱਲੋਂ ਵੀ ਵਾਕਈ ਦੁੱਧ ਦੇਣਾ ਬਣਦਾ। ਪਲੀ ਸੰਭੀ ਵਜਨ ਵਜੂਦ ਵਾਲੀ ਗਾਂ, ਸਾਊ ਸਲੱਗ ਚੰਗੀ ਆ, ਘਰੇਲੂ ਪਰਿਵਾਰ ਦੇ ਘਰੇ ਖੜੀ ਆ। ਜਦੋਂ ਤੁਸੀਂ ਰਾਊਕੇ ਵਾਲੇ ਪਾਸੇ ਤੋਂ ਆ ਕੇ ਚਿੱਟੀ ਪੱਟੀ ਵਾਲੀ ਸੜਕ ਆ ਕੇ ਮਾਣੂਕੇ ਗਿੱਲ ਪਿੰਡ ਵਿੱਚ ਐਂਟਰੀ ਹੋਏ ਤਾਂ ਤੁਹਾਨੂੰ ਮਿੱਤਰੋ ਚਰਸਤਾ ਮਿਲੂਗਾ। ਚਰਸਤੇ ਤੋਂ ਤੁਸੀਂ ਸਾਹਮਣੇ ਸਿੱਧੇ ਪਿੰਡ ਦੇ ਵਿੱਚ ਨਹੀਂ ਵੜਨਾ। ਇੱਕ ਸੜਕ ਆ ਜਿਹੜੀ ਉਹ ਸੰਗਤਪੁਰੇ ਵਾਲੀ ਸਮਾਧ ਭਾਈ ਵਾਲੀ ਸਾਈਡ ਨੂੰ ਆਉਂਦੀ ਆ। ਸਮਾਧ ਭਾਈ ਵਾਲੇ ਪਾਸੇ ਨੂੰ ਮੁੜਦਿਆਂ ਸਾਰ ਜਾਮਣੀ ਰੰਗ ਦਾ ਦੂਜਾ ਗੇਟ ਬਾਈਆਂ ਦਾ ਵਾ। ਉਸ ਘਰ ਦੇ ਵਿੱਚ ਇਹ ਗਾਂ ਖੜੀ ਹੋਈ ਆ। ਨੰਬਰ ਮੈਂ ਬਾਈਆਂ ਦਾ ਸਕਰੀਨ ਦੇ ਉੱਤੇ ਚਲਾ ਦੂੰਗਾ, ਜਿਸ ਨੰਬਰ ਤੇ ਤੁਸੀਂ ਗੱਲਬਾਤ ਕਰਕੇ ਸੌਦਾ ਤੈਅ ਕਰਨਾ ਵਾ। ਸੂਆ ਇਹ ਤੀਜਾ ਸੂੰਦੀ ਆ ਕਰਮਾਂ ਵਾਲੀ, 55,000 ਰੁਪਈਆ ਇਹਦਾ ਰੇਟ ਆ। 5-7 ਦਿਨ ਬਾਕੀ ਆ ਇਹਦੇ ਸੂਣ ਦੇ ਵਿੱਚ ਹੋਰ ਮਿੱਤਰੋ। ਥਣ ਥਣੋਟ ਪੂਰਾ ਚੰਗਾ ਲੱਗਾ ਹੋਇਆ। ਅਗਲੀ ਕਾਰਵਾਈ ਤੁਸੀਂ ਬਾਈ ਨਾਲ ਫੋਨ ਤੇ ਤੈਅ ਕਰ ਲਿਆ ਜੇ। ਮੈਂ ਇਸ ਤਰ੍ਹਾਂ ਦੀ ਵੀਡੀਓ ਦਿਖਾ ਸਕਦਾ, ਅਗਲੀ ਕਾਰਵਾਈ ਤੁਸੀਂ ਕਰਨੀ ਆ ਕਿਉਂਕਿ ਤੁਸੀਂ ਪੈਸੇ ਲਾਉਣੇ ਆ। ਗੱਲਬਾਤ ਲਈ ਬਾਈ ਦਾ ਨੰਬਰ ਸਕਰੀਨ ਤੇ ਆ। ਧੰਨਵਾਦ।